ਦੇਸ਼ ਦੇ ਮੀਡੀਆ ਨੂੰ ਜਾਂ ਜਿਹੜਾ ਐਲੀਗੇਸ਼ਨ ਕਰ ਰਹੇ ਆ ਕਿ 16 ਸਾਲ ਤੋਂ, ਇਹਦਾ ਮਤਲਬ ਹੈ ਤੁਸੀਂ ਉਹਨੂੰ ਅੱਤਵਾਦੀ ਅੱਜ ਕਹਿ ਰਹੇ ਹੋ, 16 ਸਾਲ ਤੋਂ ਉਹਨੂੰ ਸਰਕਾਰੀ ਤੁਸੀਂ ਨੌਕਰੀ ਦੇ ਰਹੇ ਹੋ, ਉਹ ਜੌਬ ਕਰ ਰਹੀ ਆ, ਆਪਣੀ ਡਿਊਟੀ ਕਰ ਰਹੀ ਆ, ਇਹਦਾ ਮਤਲਬ ਵੀ 16 ਸਾਲ ਤੋਂ ਉਹਨੇ ਹੋਰ ਕਿੰਨੀਆਂ ਗਤੀਵਿਧੀਆਂ ਕੀਤੀਆਂ ਹੋਣਗੀਆਂ। ਇੱਕ ਇਹ ਵੀ ਬੇਇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੀ ਕੰਗਨਾ ਰਣੌਤ ਆ ਜਾਂ ਜਿਹੜੇ ਗੇਟ ਥਾਣੀ ਇੰਟਰ ਹੋ ਰਹੀ ਸੀ, ਉਹ ਗੇਟ ਪੰਜਾਬ ਦੇ ਵਿੱਚ ਆ, ਪਰ ਉਹਦੀ ਜਿਹੜੀ ਕਾਰਵਾਈ, ਉਹ ਜਿਹੜੀ FIR ਉਹ ਚੰਡੀਗੜ੍ਹ ਪੁਲਿਸ ਲਾਂਚ ਕਰ ਰਹੀ ਆ, ਕਿਉਂਕਿ ਪੰਜਾਬ ਪੁਲਿਸ ਨੂੰ ਕਿਉਂ ਨਹੀਂ ਅਧਿਕਾਰ ਦਿੱਤੇ ਗਏ? ਉਹਦੇ ਤੋਂ ਪਹਿਲਾਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਉਹਨਾਂ ਨੂੰ ਇਹਨਾਂ ਜੇਲ੍ਹਾਂ ਚੋਂ ਛੱਡ ਕੇ ਪੰਜਾਬ ਦੀਆਂ ਜਾ ਕੇ 7ਵੇਂ 8ਵੇਂ ਸੂਬੇ ਦੇ ਵਿੱਚ ਦੂਜੀ ਜਗ੍ਹਾ ਜਾ ਕੇ ਉਹਨਾਂ ਨੂੰ ਬੰਦੀ ਬਣਾਉਣਾ, ਕੀ ਇਹ ਪੰਜਾਬ ਨਾਲ ਵਿਤਕਰਾ ਨਹੀਂਗਾ? 1947 ਦੇ ਵਿੱਚ ਵੀ ਜਿਹੜੀ ਅਸੀਂ 85% ਕੁਰਬਾਨੀਆਂ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਮੋਹਰੀ ਹੋ ਕੇ ਲੜੇ ਆ, ਤੇ ਅੱਜ ਸਾਨੂੰ ਅੱਤਵਾਦੀ ਕਹਿਣਾ ਇਹ ਕਿੱਥੋਂ ਦਾ ਨਿਆਂ ਵਾ? ਬਣਦੀ ਜੋ ਕਾਰਵਾਈ ਆ, ਜੋ ਕਾਨੂੰਨੀ ਕਾਰਵਾਈ ਆ, ਉਹਦੇ ਤੋਂ ਅੱਗੇ ਜਾ ਕੇ ਜੇ ਕੋਈ ਸਰਕਾਰ ਆਪਣੇ ਕੋਲੋਂ ਕੁਝ ਜੋੜ ਕੇ ਜਾਂ ਉਹਨਾਂ ਨੂੰ ਕੁਝ ਗਲਤ ਤਰੀਕੇ ਨਾਲ ਇੰਟਰੋਗੇਸ਼ਨ ਕਰਨ ਦੀ ਕੋਸ਼ਿਸ਼ ਕਰੂਗੀ, ਉਹਦੇ ਵਾਸਤੇ ਪੂਰਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਕਿਸਾਨ ਮਜ਼ਦੂਰ ਇੱਕ ਮੰਚ ਤੇ ਖੜਾ ਹੋ ਕੇ ਤੇ ਉਹ ਜਿਹੜਾ ਵਾ ਉਹਨੂੰ ਭੈਣ ਕੁਲਵਿੰਦਰ ਕੌਰ ਨੂੰ ਬਿਲਕੁਲ ਇਨਸਾਫ ਦਿਵਾਇਆ ਜਾਊਗਾ।
ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਘਰ ਦੇ ਬਾਹਰ ਖੜੇ ਆ ਇਸ ਵਕਤ ਅਸੀਂ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਉਹਨਾਂ ਦੇ ਘਰ ਦੀ ਜ਼ਰੂਰ ਦੇਖੋ। ਇਹ ਕੁਲਵਿੰਦਰ ਕੌਰ ਹੋਰਾਂ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਇਸ ਵਕਤ ਵੱਖ-ਵੱਖ ਜਥੇਬੰਦੀਆਂ ਦੇ ਲੋਕ ਜਿਹੜੇ ਨੇ ਉਹ ਪਹੁੰਚੇ ਨੇ। ਦੱਸ ਦੇਣਾ ਚਾਹੁੰਦਾ ਵਾਂ ਕਿ ਕੱਲ੍ਹ ਜਿਹੜਾ ਹੈ ਉਹ ਇਨਸੀਡੈਂਟ ਹੋਇਆ, ਜਿਸ ਦੇ ਵਿੱਚ ਕੁਲਵਿੰਦਰ ਕੌਰ ਹੋਰਾਂ ਵੱਲੋਂ ਕੰਗਨਾ ਰਣੌਤ ਨੂੰ ਥੱਪੜ ਮਾਰਿਆ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜਿਹੜੀ ਹੈ ਉਹ ਵੀਡੀਓ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਇਸ ਵਕਤ ਪ੍ਰਤੀਕਿਰਿਆ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਈ ਲੋਕ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਖਾਲਿਸਤਾਨ ਪਰਿਵਾਰ ਕਹਿ ਕੇ ਜਿਹੜਾ ਹੈ ਉਹ ਟਰੋਲ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਪਰ ਜੋ ਕੁਝ ਇਸ ਘਰ ਦੇ ਵਿੱਚ ਹੈ, ਜੋ ਕੁਝ ਇਸ ਦੇ ਘਰ ਦੇ ਲੋਕ ਜੋ ਕਹਿ ਰਹੇ ਨੇ, ਉਸ ਬਾਰੇ ਅੱਜ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ। ਕੌਣ ਹੈ ਕੁਲਵਿੰਦਰ ਕੌਰ, ਉਸ ਬਾਰੇ ਵੀ ਤੁਹਾਨੂੰ ਜਿਹੜਾ ਹੈ ਉਹ ਅਸੀਂ ਜਾਣੂ ਕਰਾਵਾਂਗੇ। ਉਹਨਾਂ ਦੇ ਭਰਾ ਸ਼ੇਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਪਰਿਵਾਰ ਦੇ ਵਿੱਚ ਹੈ, ਕੁਲਵਿੰਦਰ ਕੌਰ ਕੀ ਕੁਝ ਕਰਦੇ ਰਹੇ ਤੇ ਕੀ ਕੁਝ ਕਰ ਰਹੇ ਨੇ। ਇਹ ਤਸਵੀਰ ਤੁਸੀਂ ਪਹਿਲਾਂ ਜ਼ਰੂਰ ਘਰ ਦੀ ਦੇਖੋ। ਇਹ ਇੱਕ ਛੋਟਾ ਜਿਹਾ ਘਰ ਹੈ, ਜਿਸ ਦੇ ਵਿੱਚ ਕੁਲਵਿੰਦਰ ਕੌਰ ਹੋਰਾਂ ਦੇ ਮਾਤਾ, ਉਹਨਾਂ ਦੇ ਭਰਾ ਅਤੇ ਉਹਨਾਂ ਦੇ ਜਿਹੜੇ ਨੇ ਉਹ ਬੱਚੇ ਰਹਿ ਰਹੇ ਨੇ। ਕੁਲਵਿੰਦਰ ਕੌਰ ਹੋਰੀ CISF ਮਹਿਲਾ ਕਰਮਚਾਰੀ ਨੇ, ਜੋ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਹੈ ਉਹ ਡਿਊਟੀ ਦੇ ਉੱਤੇ ਤਾਇਨਾਤ ਸੀਗੇ ਅਤੇ ਜਿਸ ਦੌਰਾਨ ਉਹ ਹਾਦਸਾ ਹੋਇਆ। ਪਿੰਡ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਪਿੰਡ ਦੇ ਤੁਸੀਂ ਜ਼ਰੂਰ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਦਿਖਾ ਦੇਵੇ, ਜਿਸ ਜਗ੍ਹਾ ਦੇ ਉੱਤੇ ਵੱਖ-ਵੱਖ ਜਿਹੜੇ ਨੇ ਉਹ ਜਥੇਬੰਦੀਆਂ ਦੇ ਲੋਕ ਪਹੁੰਚੇ ਹੋਏ ਨੇ। ਪਿੰਡ ਦੇ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈ ਉਹ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ, ਕਿਉਂਕਿ ਪਿੰਡ ਦਾ ਕੀ ਸੋਚਣਾ ਹੈ, ਕੀ ਕਹਿਣਾ ਹੈ, ਉਹ ਜਾਣਨਾ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਗਨਾ ਰਣੌਤ ਦੇ ਥੱਪੜ ਮਾਰਨਾ, ਸੋਸ਼ਲ ਮੀਡੀਆ ਦੇ ਉੱਤੇ ਇਸ ਵਕਤ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਐਜ਼ ਅ ਪਿੰਡ ਨਿਵਾਸੀ, ਐਜ਼ ਅ ਤੁਸੀਂ ਇਸ ਜਗ੍ਹਾ ਦੇ ਉੱਤੇ ਆਏ ਹੋ, ਤੁਸੀਂ ਕੀ ਸੋਚਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਆਪ ਜੀ ਨੂੰ ਦਰੁਸਤ ਕਰਨਾ ਚਾਹੁੰਦਾ ਵੀ ਅਜੇ ਜਿਹੜੀ ਕੋਈ ਥੱਪੜ ਮਾਰਨ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਨਹੀਂ ਹੋਈ, ਕਿਉਂਕਿ ਜਿਹੜੀ ਗੱਲਬਾਤ ਹੋਣ ਦੀ ਵੀਡੀਓ ਸਾਹਮਣੇ ਆਉਂਦੀ ਆ ਉਹੀ ਹੋ ਰਹੀ ਆ, ਕੋਈ ਥੱਪੜ ਵੱਜ ਰਿਹਾ ਜਾਂ ਕੋਈ ਇਹੋ ਜਿਹੀ ਵੀਡੀਓ ਜਿਹੜੀ ਉਹ ਸਾਹਮਣੇ ਨਹੀਂ ਆ ਰਹੀ। ਦੂਸਰੀ ਗੱਲ ਇਹ ਆ ਵੀ ਉਹ ਕੁਲਵਿੰਦਰ ਕੌਰ ਜੀ CISF Central Industrial Security Force ਕਰੀਬ 16 ਸਾਲ ਤੋਂ ਡਿਊਟੀ ਆਪਣੀ ਕਰ ਰਹੇ ਆ। ਮੈਂ ਇੱਕ ਦੇਸ਼ ਦੇ ਮੀਡੀਆ ਨੂੰ ਜਾਂ ਜਿਹੜਾ ਐਲੀਗੇਸ਼ਨ ਕਰ ਰਹੇ ਆ ਕਿ 16 ਸਾਲ ਤੋਂ, ਇਹਦਾ ਮਤਲਬ ਹੈ ਤੁਸੀਂ ਉਹਨੂੰ ਅੱਤਵਾਦੀ ਅੱਜ ਕਹਿ ਰਹੇ ਹੋ, 16 ਸਾਲ ਤੋਂ ਉਹਨੂੰ ਸਰਕਾਰੀ ਤੁਸੀਂ ਨੌਕਰੀ ਦੇ ਰਹੇ ਹੋ, ਉਹ ਜੌਬ ਕਰ ਰਹੀ ਆ, ਆਪਣੀ ਡਿਊਟੀ ਕਰ ਰਹੀ ਆ, ਇਹਦਾ ਮਤਲਬ ਵੀ 16 ਸਾਲ ਤੋਂ ਉਹਨੇ ਹੋਰ ਕਿੰਨੀਆਂ ਗਤੀਵਿਧੀਆਂ ਕੀਤੀਆਂ ਹੋਣਗੀਆਂ? ਕੋਈ ਸਾਡੇ ਕੋਲ ਪ੍ਰੂਫ ਨਹੀਂ। ਸਿਰਫ ਤੇ ਸਿਰਫ ਇੱਕ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕੀਤਾ ਜਾ ਰਿਹਾ। ਦੂਸਰੀ ਬੇਨਤੀ ਹੈ ਕਿ ਅਸੀਂ ਉਹ ਭੈਣ ਕੁਲਵਿੰਦਰ ਕੌਰ ਦੇ ਨਾਲ ਬਿਲਕੁਲ ਖੜੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿੰਨੀਆਂ ਵੀ ਹੋਰ ਜਥੇਬੰਦੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਪੂਰੇ ਪੰਜਾਬ ਦੀਆਂ ਨਹੀਂ, ਹਰਿਆਣੇ, ਹਿਮਾਚਲ, ਦਿੱਲੀ ਦੀਆਂ, ਜਿੱਥੋਂ ਜਿੱਥੋਂ ਤੱਕ ਪੂਰੇ ਹਿੰਦੁਸਤਾਨ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹ ਬਿਲਕੁਲ ਭੈਣ ਕੁਲਵਿੰਦਰ ਕੌਰ ਦੇ ਨਾਲ ਆ, ਪਰਿਵਾਰ ਦੇ ਨਾਲ ਆ। ਦੂਸਰਾ, ਜਿਹੜੀ ਉਹਦੀ ਵਿਭਾਗੀ ਕਾਰਵਾਈ ਚੱਲ ਰਹੀ ਆ, ਉਹਦੇ ਵਿੱਚ ਜੋ ਵੀ ਨਿਕਲ ਕੇ ਆਉਂਦਾ ਅਸੀਂ ਕਾਰਵਾਈ ਲਈ ਬਿਲਕੁਲ ਤਿਆਰ ਆ, ਕਿਉਂਕਿ ਉਹ ਵਿਭਾਗੀ ਕਾਰਵਾਈ ਜਿਹੜੀ ਆ ਉੱਥੇ ਸਭ ਤੋਂ ਉੱਤਮ ਕਾਰਵਾਈ ਮੰਨੀ ਜਾ ਰਹੀ, ਕਿਉਂਕਿ ਉਹਨਾਂ ਤੇ FIR ਸੁਣਨ ਚ ਆ ਰਿਹਾ ਵੀ ਲਾਂਚ ਹੋ ਗਈ ਆ, ਕਿਉਂਕਿ ਵਿਭਾਗ ਆਪਣੀ ਕਾਰਵਾਈ ਕਰੇਗਾ, ਉਹਦੇ ਤੋਂ ਬਾਅਦ ਜੋ ਵੀ ਹੋਏਗਾ। ਦੂਸਰਾ, ਇੱਕ ਇਹ ਵੀ ਬੇਇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੀ ਕੰਗਨਾ ਰਣੌਤ ਆ ਜਾਂ ਜਿਹੜੇ ਗੇਟ ਥਾਣੀ ਇੰਟਰ ਹੋ ਰਹੀ ਸੀ, ਉਹ ਗੇਟ ਪੰਜਾਬ ਦੇ ਵਿੱਚ ਆ, ਪਰ ਉਹਦੀ ਜਿਹੜੀ ਕਾਰਵਾਈ, ਉਹ ਜਿਹੜੀ FIR ਉਹ ਚੰਡੀਗੜ੍ਹ ਪੁਲਿਸ ਲਾਂਚ ਕਰ ਰਹੀ ਆ, ਕਿਉਂਕਿ ਪੰਜਾਬ ਪੁਲਿਸ ਨੂੰ ਕਿਉਂ ਨਹੀਂ ਅਧਿਕਾਰ ਦਿੱਤੇ ਗਏ? ਪੰਜਾਬ ਪੁਲਿਸ ਕੋਲ ਸਾਰਾ ਕੁਝ ਪ੍ਰਬੰਧ ਆ, ਸਾਰਾ ਕੁਝ ਸਿਸਟਮ ਆ, ਕਿਉਂ ਇਸ ਜਿਹੜੀਆਂ ਕਾਰਵਾਈਆਂ ਉਹਦੇ ਤੋਂ ਪਹਿਲਾਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਉਹਨਾਂ ਨੂੰ ਇਹਨਾਂ ਜੇਲ੍ਹਾਂ ਚੋਂ ਛੱਡ ਕੇ ਪੰਜਾਬ ਦੀਆਂ ਜਾ ਕੇ 7ਵੇਂ 8ਵੇਂ ਸੂਬੇ ਦੇ ਵਿੱਚ ਦੂਜੀ ਜਗ੍ਹਾ ਜਾ ਕੇ ਉਹਨਾਂ ਨੂੰ ਬੰਦੀ ਬਣਾਉਣਾ, ਕੀ ਇਹ ਪੰਜਾਬ ਨਾਲ ਵਿਤਕਰਾ ਨਹੀਂਗਾ? ਕਿ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੇ ਜਿਹੜੇ ਆਰਮੀ ਦੇ ਵਿੱਚ ਬਾਰਡਰਾਂ ਤੇ ਅੱਜ ਵੀ ਲੜ ਰਹੇ ਆ, ਜਿਨ੍ਹਾਂ ਦੀਆਂ ਲਾਸ਼ਾਂ ਅਸੀਂ ਆਪਣੇ ਮੋਢਿਆਂ ਤੇ ਢੋ ਢੋ ਕੇ ਥੱਕ ਗਏ ਆ, ਤੇ 1947 ਦੇ ਵਿੱਚ ਵੀ ਜਿਹੜੀ ਅਸੀਂ 85% ਕੁਰਬਾਨੀਆਂ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਮੋਹਰੀ ਹੋ ਕੇ ਲੜੇ ਆ, ਤੇ ਅੱਜ ਸਾਨੂੰ ਅੱਤਵਾਦੀ ਕਹਿਣਾ ਇਹ ਕਿੱਥੋਂ ਦਾ ਨਿਆਂ ਵਾ? ਮੈਂ ਤਾਂ ਇਹ ਗੱਲ ਕਰਨੀ ਚਾਹੂੰਗਾ ਵੀ ਜਿਹੜੀ ਇਸ ਗੱਲ ਦੀ ਜਿਹੜੀ ਕਾਰਵਾਈ ਆ ਉਹ ਕੰਗਨਾ ਰਣੌਤ ਤੇ ਵੀ ਹੋਣੀ ਚਾਹੀਦੀ, ਉਹਨੂੰ ਵੀ ਇਹ ਗੱਲ ਪੁੱਛਣਾ ਚਾਹੀਦਾ, ਸਬੂਤ ਮੰਗਿਆ ਜਾਣਾ ਚਾਹੀਦਾ ਵੀ ਤੂੰ ਕਿਸ ਬੇਸ ਤੇ ਪੰਜਾਬ ਨੂੰ ਬਦਨਾਮ ਕਰ ਰਹੀ ਹੈ।
ਜੋ FIR ਇਸ ਵਕਤ ਕੁਲਵਿੰਦਰ ਕੌਰ ਹੋਰਾਂ ਉੱਪਰ ਹੋਈ ਹੈ, ਜੇਕਰ ਕੋਈ ਕਾਰਵਾਈ ਹੁੰਦੀ ਹੈ, ਕਿ ਪਿੰਡ ਕੀ ਕਿਸਾਨ ਮੋਰਚਾ ਜਾਂ ਫਿਰ ਕਿਸਾਨ ਜੋ ਲੀਡਰ ਹੈਗੇ ਨੇ ਉਹ ਸਾਥ ਦੇਣਗੇ ਉਹਨਾਂ ਦਾ?
ਬਿਲਕੁਲ, ਰਾਤ ਦਾ ਸ਼ੰਭੂ ਬਾਰਡਰ ਤੋਂ ਵੀ ਬਿਆਨ ਆ ਰਹੇ ਆ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹਰਿਆਣੇ ਦੀਆਂ ਉਹ ਵੀ ਖੁੱਲ੍ਹ ਕੇ ਆਈਆਂ ਹੋਈਆਂ। ਜੇ ਬਣਦੀ ਜੋ ਕਾਰਵਾਈ ਆ, ਜੋ ਕਾਨੂੰਨੀ ਕਾਰਵਾਈ ਆ, ਉਹਦੇ ਤੋਂ ਅੱਗੇ ਜਾ ਕੇ ਜੇ ਕੋਈ ਸਰਕਾਰ ਆਪਣੇ ਕੋਲੋਂ ਕੁਝ ਜੋੜ ਕੇ ਜਾਂ ਉਹਨਾਂ ਨੂੰ ਕੁਝ ਗਲਤ ਤਰੀਕੇ ਨਾਲ ਇੰਟਰੋਗੇਸ਼ਨ ਕਰਨ ਦੀ ਕੋਸ਼ਿਸ਼ ਕਰੂਗੀ, ਉਹਦੇ ਵਾਸਤੇ ਪੂਰਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਕਿਸਾਨ ਮਜ਼ਦੂਰ ਇੱਕ ਮੰਚ ਤੇ ਖੜਾ ਹੋ ਕੇ ਤੇ ਉਹ ਜਿਹੜਾ ਵਾ ਉਹਨੂੰ ਭੈਣ ਕੁਲਵਿੰਦਰ ਕੌਰ ਨੂੰ ਬਿਲਕੁਲ ਇਨਸਾਫ ਦਿਵਾਇਆ ਜਾਊਗਾ। ਉਹਦੇ 'ਚ 1% ਵੀ ਜਿਹੜਾ ਕੁਝ ਗਲਤ ਨਹੀਂ ਹੋਣ ਦਿੱਤਾ ਜਾਊਗਾ।
ਅੱਛਾ, ਇੱਕ ਗੱਲ ਇਹ ਵੀ ਕਹੀ ਗਈ ਹੈ ਕਿ ਬਈ ਜਦੋਂ ਕੰਗਨਾ ਰਣੌਤ ਹੋਰਾਂ ਦਾ ਬਿਆਨ ਆਇਆ, ਉਸ ਦੇ ਵਿੱਚ ਐਂਡ ਦੇ ਵਿੱਚ ਕਿਹਾ ਕਿ ਇਹ ਜੋ ਖਾਲਿਸਤਾਨੀ ਨੇ ਜਾਂ ਫਿਰ ਜੋ ਵੱਖਵਾਦੀ ਨੇ, ਇਹਨਾਂ ਨੂੰ ਪੰਜਾਬ ਨੂੰ ਸਾਂਭਣਾ ਚਾਹੀਦਾ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੁਸੀਂ ਇਹ ਗੱਲ ਮੰਨ ਲਓ ਵੀ ਜਦੋਂ ਮੋਦੀ ਸਰਕਾਰ ਦੇ ਖਿਲਾਫ ਕਿਸਾਨ ਦਿੱਲੀ ਦੇ ਵਿੱਚ ਬੈਠਦੇ ਨੇ, ਦਿੱਲੀ ਦੇ ਵਿੱਚ ਜਦੋਂ ਕਿਸਾਨ ਬੈਠਦੇ ਨੇ, ਉੱਥੇ 750 ਸ਼ਹੀਦੀਆਂ ਹੁੰਦੀਆਂ, ਬਿਲਕੁਲ ਸ਼ਾਂਤਮਈ ਮੋਰਚਾ ਚੱਲਦਾ ਹੈ। 1 ਸਾਲ 2 ਮਹੀਨੇ, 1 ਮਹੀਨਾ ਕੁਛ ਦਿਨ ਜਿਹੜਾ ਇੱਕ ਬਿਲਕੁਲ ਸ਼ਾਂਤਮਈ ਮੋਰਚਾ ਚੱਲਦਾ, ਉਹਦੇ ਵਿੱਚ ਇੱਕ ਵੀ ਇਨਸੀਡੈਂਟ ਕੋਈ ਅੱਤਵਾਦ ਵਾਲਾ ਜਾਂ ਕੋਈ ਵੀ ਹੋਇਆ ਹੋਵੇ, ਪਰ ਉੱਥੇ ਵੀ ਜਿਹੜੇ ਬੀਜੇਪੀ ਦੇ ਲੀਡਰ ਸੀ ਉਹ ਪੰਜਾਬ ਨੂੰ ਬਦਨਾਮ ਕਰਨ ਲਈ ਕਦੀ ਅੱਤਵਾਦੀ, ਕਦੀ ਵੱਖਵਾਦੀ ਜਾਂ ਕੁਛ ਨਾ ਕੁਛ ਟੈਗ ਦਿੰਦੇ ਰਹੇ ਆ, ਕਿਉਂਕਿ ਇਹ ਦੁਨੀਆ ਸਾਰੀ ਜਾਣਦੀ ਹੈ ਕਿ ਪੰਜਾਬ ਅੱਜ ਵੀ ਜਿਹੜੀ ਉਹ ਆਪਣੀ ਕਿਰਤ ਕਮਾਈ ਜਿਹੜੇ ਆਪਣੇ ਗੁਰਾਂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਬਦਨਾਮ ਪੰਜਾਬ ਨੂੰ ਬੜੇ ਚਿਰ ਤੋਂ ਹੀ ਕੀਤਾ ਜਾ ਰਿਹਾ। ਇਹ ਜਿਹੜੀਆਂ ਵਾ ਇਹ ਬਿਲਕੁਲ ਹੀ ਜਿਹੜੀਆਂ ਵਾ ਨਿਰਾਧਾਰਤ ਗੱਲਾਂ ਵਾ ਜਿਹੜੀਆਂ ਬੀਬੀ ਕੰਗਨਾ ਰਣੌਤ ਕਰ ਰਹੀ ਆ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਪਿੰਡ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤਾਂ ਕੀ ਕੁਝ ਹੋਰ ਇਸ ਮਾਮਲੇ ਦੇ ਵਿੱਚ ਅੱਗੇ ਨਿਕਲ ਕੇ ਆਉਂਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.